ਕਰਕੇ ਬੈਠੇ। ਜੇ ਬੋਲਦੇ ਉਦੋਂ ਹੀ ਬੋਲਦੇ ਤੁਸੀਂ ਤਾਂ ਇਹ ਹਾਲਾਤ ਆਉਣੇ ਨਹੀਂ ਸੀਗੇ।
ਵੀਰੇ, ਚਾਰ ਸਾਲ ਹੋ ਗਏ ਬੋਲਦਿਆਂ ਨੂੰ। ਹਾਂ, ਜਿੱਦਣ ਦੀ ਸਰਕਾਰ ਬਣੀ ਉਦੋਂ ਦਾ ਇਹ ਉਦੋਂ ਦਾ ਇਹ ਜਮਾ।
ਹੁੰਦਾ ਨਾ, ਇਕੱਲੇ ਬੋਲਦੇ, ਇੱਕ ਘਰ ਬੋਲ ਪੈਂਦਾ, ਦੂਜੇ ਨਹੀਂ ਬੋਲਦੇ।
ਪਹਿਲਾਂ ਬੈਠਿਆ ਹੀ।
ਜੇ ਸਾਰੇ ਇਕਜੁੱਟ ਹੋ ਕੇ ਰਹੋਗੇ ਤਾਂ ਕਿਸੇ ਦੀ ਤਾਕਤ ਨਹੀਂ ਤੁਹਾਨੂੰ ਕੋਈ ਹਿਲਾ ਸਕੇ, ਨਾਲੇ ਤੁਹਾਡਾ ਮਸਲਾ ਹੱਲ ਹੋਊਗਾ। ਇਹਦੀ ਪੰਜਾਬ ਸਰਕਾਰ, ਪੰਜਾਬ ਸਰਕਾਰ, ਭਗਵੰਤ ਮਾਨ, ਭਗਵੰਤ ਮਾਨ, ਨਗਰ ਕੌਂਸਲ ਰਾਮਾ, ਨਗਰ ਕੌਂਸਲ ਰਾਮਾ, ਪੰਜਾਬ ਸਰਕਾਰ, ਪੰਜਾਬ ਸਰਕਾਰ, ਨਗਰ ਕੌਂਸਲ ਰਾਮਾ, ਨਗਰ ਕੌਂਸਲ ਰਾਮਾ। ਸਾਡੀ ਏਕਤਾ, ਸਾਡੀ ਏਕਤਾ, ਸਾਡੀ ਏਕਤਾ। ਨਗਰ ਕੌਂਸਲ ਰਾਮਾ, ਨਗਰ ਕੌਂਸਲ ਰਾਮਾ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਨਗਰ ਕੌਂਸਲ ਰਾਮਾ, ਭਗਵੰਤ ਮਾਨ, ਭਗਵੰਤ ਮਾਨ। ਮੈਂ ਕਿਹਾ ਭਗਵੰਤ ਮਾਨ, ਤੁਸੀਂ ਕਹਿਣਾ ਹਾਏ ਹਾਏ। ਭਗਵੰਤ ਮਾਨ, ਪੰਜਾਬ ਸਰਕਾਰ, ਨਗਰ ਕੌਂਸਲ ਰਾਮਾ, ਪੰਜਾਬ ਸਰਕਾਰ, ਭਗਵੰਤ ਮਾਨ, ਨਗਰ ਕੌਂਸਲ ਰਾਮਾ।
ਪਹਿਲਾਂ ਮਿੱਠੀ ਗੋਲੀਆਂ ਦੇ ਗਿਆ, ਧਰਨਾ ਕਰੀ ਬੈਠੇ, ਬਾਨੀ ਜਾਵਾ ਕਾਟ ਕੇ ਬੈਠ।
ਮਿੱਠੀਆਂ ਗੋਲੀਆਂ ਕਿਉਂ, ਚੁਸਕੀਆਂ ਵੀ ਲੈ ਕੇ ਆਉਣਗੇ।
ਸਾਰਿਆਂ ਨੂੰ ਉਠਾ ਕੇ ਕਾ ਦਸ ਦਿਨਾਂ ਨੂੰ ਸੜਕ।
ਹਾਂ, ਲਾਰੇ ਆ, ਮਿੱਠੀਆਂ ਗੋਲੀਆਂ ਦੇ ਜਾਂਦੇ ਆ ਵੀ ਹਾਂ ਜੀ, ਪੰਦਰਾਂ ਦਿਨਾਂ 'ਚ ਕਰ ਦਿਆਂਗੇ, ਦਸ ਦਿਨਾਂ 'ਚ ਕਰ ਦਿਆਂਗੇ। ਆ ਪੰਜ ਸਾਲ ਹੋ ਗਏ, ਤੁਹਾਡੇ ਸਾਹਮਣੇ ਨਤੀਜਾ।
ਜਿਹੜੀ ਪ੍ਰਧਾਨ ਗਾਲਾਂ ਮੈਂ ਪੜ ਕੇ ਸਾਰਾ।
ਇਸ ਕਰਕੇ ਵੀਰੋ ਜੁੜੋ, ਤੁਹਾਡੀ ਏਕਤਾ ਹੀ ਸਭ ਤੋਂ ਵੱਡੀ ਆ। ਜੇ ਤੁਸੀਂ ਇਕਜੁੱਟ ਹੋ ਕੇ ਜੁੜੋ, ਲੜੋਗੇ ਤਾਂ ਪ੍ਰਸ਼ਾਸਨ ਵੀ ਸੁਣੂਗਾ ਤੇ ਸਰਕਾਰਾਂ ਵੀ ਸੁਣਨਗੀਆਂ। ਇਸ ਕਰਕੇ ਸਾਰੇ ਮੇਰੇ ਵੀਰਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਗਲੀ ਨਿਵਾਸੀਆਂ ਨੂੰ, ਮਹੱਲਾ ਨਿਵਾਸੀਆਂ ਨੂੰ ਬੇਨਤੀ ਆ ਵੀ ਆ ਕੇ ਬੈਠੋ, ਜੁੜੋ।
ਨਾ ਇੱਕ ਲਈ ਮਿੱਠੀ ਗੋਲੀ ਤਾਂ ਨਾ ਦਵਾਉਂਗੀ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਨਗਰ ਕੌਂਸਲ ਰਾਮਾ, ਨਗਰ ਕੌਂਸਲ ਰਾਮਾ, ਪੰਜਾਬ ਸਰਕਾਰ, ਪੰਜਾਬ ਸਰਕਾਰ, ਭਗਵੰਤ ਮਾਨ, ਭਗਵੰਤ ਮਾਨ, ਨਗਰ ਕੌਂਸਲ ਰਾਮਾ, ਨਗਰ ਕੌਂਸਲ ਰਾਮਾ, ਨਗਰ ਕੌਂਸਲ ਰਾਮਾ, ਭਗਵੰਤ ਮਾਨ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਨਗਰ ਕੌਂਸਲ ਰਾਮਾ।
ਕਰਾ ਹੈ ਯਹਾਂ ਕਰੋ, ਇਹ ਕਰੋ। ਉਹਨਾਂ ਦਾ ਪੇਟਣਾ ਵੀ ਬੰਦ ਕਰ ਦਿਆ। ਹੋਰ ਆਈ ਕੋਨੀ।
ਚਾਹ ਤਾਂ ਘਰਾਂ ਚੋਂ ਬਣ ਕੇ ਆਈ ਆ। ਇੱਕ ਵਾਰੀ ਤਾਂ ਪਿਆ ਦੀ ਗੁਰੂ ਘਰ ਤੋਂ, ਇੱਕ ਵਾਰ ਘਰ ਤੋਂ ਜ਼ਿਆਦਾ ਬੁੜੀਆਂ ਦੇ ਬਿਆਨ।
ਆਹ ਸੀਵਰੇਜ ਵਾਲਾ ਦਿਖਾ ਕੇ ਆਈਏ।
ਉਹ ਆਇਆ ਨਾ, ਉਹ ਦੂਜੀ ਸਿੰਪਲ ਵੀਡੀਓ ਬਣਾਵਾਂਗੇ ਮੁੰਡਿਆਂ ਵਾਲੀ ਨਾ, ਸਿੰਪਲ ਵੀਡੀਓ ਬਣਾਵਾਂਗੇ, ਬਣਾ ਕੇ ਫਿਰ ਚੜਾਵਾਂਗੇ।
ਉਹਨਾਂ ਨੂੰ ਕਹਿ ਇੱਧਰ ਖੜ ਜਾਓ ਆ ਕੇ, ਪਤਾ ਲੱਗ ਗਿਆ ਖੜੇ ਆ। ਉਹਨਾਂ ਨੂੰ ਕਹੇ ਇੱਧਰ ਖੜ
ਸਾਰੀਆਂ ਗਲੀ ਭੈਣਾਂ ਨੂੰ, ਬੀ- ਬੀਬੀਆਂ ਨੂੰ ਬੇਨਤੀ ਹੈ, ਬਹੁਤ ਟਾਈਮ ਹੋ ਗਿਆ, ਹਜੇ ਤੁਹਾਡੇ ਕੰਮ ਨਹੀਂ ਨਿਬੜੇ। ਗਲੀ ਦੇ ਵਿੱਚੋਂ ਬਹੁਤ ਘਰ ਇਹੋ ਜਿਹੇ ਜਿਹੜੇ ਨਹੀਂ ਇੱਥੇ ਪਹੁੰਚੇ। ਸਾਡੀਆਂ ਸਭ ਦੀਆਂ ਅੱਖਾਂ ਲੱਗੀਆਂ, ਅਸੀਂ ਦੇਖ ਰਹੇ ਹਾਂ ਕੌਣ ਆ ਗਿਆ, ਕੌਣ ਨਹੀਂ ਆਇਆ। ਸਾਰੀਆਂ ਭੈਣਾਂ ਨੂੰ ਬੇਨਤੀ ਹੈ, ਆ ਜਾਓ। ਜੇ ਘਰਾਂ 'ਚ ਬੰਦੇ ਨਹੀਂ ਹੈਗੇ, ਬੁੜੀਆਂ ਤਾਂ ਹੈਗੀਆਂ, ਆ ਕੇ ਸੰਘਰਸ਼ ਦੇ ਵਿੱਚ ਸ਼ਾਮਲ ਹੋ। ਚਾਰ ਸਾਲ ਹੋ ਗਏ ਇਸ ਗੰਦੇ ਪਾਣੀ ਦੇ ਵਿੱਚ ਬੈਠਿਆਂ ਨੂੰ। ਲੰਘਦੇ ਟੱਪਦੇ ਰੋਜ਼ ਸਾਰਿਆਂ ਨੇ ਮੈਨੂੰ ਤਾਂ ਬਹੁਤ ਕਹਿੰਦੇ ਸੀ, ਸਤਵੰਤ ਹੁਣ ਨਹੀਂ ਕੁਛ ਕਰਦੀ, ਹੁਣ ਕੀ ਬਣੂਗਾ ਸੜਕ ਦਾ। ਹੁਣ ਤਾਂ ਐਮਸੀ ਸਾਹਿਬ ਵੀ ਵਿੱਚ ਬੈਠੇ ਆ, ਅਸੀਂ ਵੀ ਸਾਰੇ ਸ਼ਾਮਲ ਆ। ਜਿਹੜੇ ਗੱਲਾਂ ਕਰਦੇ ਸੀ ਗਰੁੱਪ ਦੇ ਵਿੱਚ, ਉਹ ਅੱਜ ਇੱਥੇ ਸ਼ਾਮਲ ਹੋ। ਮੈਂ ਨਾਰੇ ਲਾਉਂਗੀ, ਨਾਰਿਆਂ ਦਾ ਜਵਾਬ ਨਾਰਿਆਂ 'ਚ ਦਿਓ। ਦੋਨੇ ਬਾਹਾਂ ਖੜੀਆਂ ਕਰਕੇ ਨਾਰੇ ਲਾਇਆ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ, ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਜਿੰਦਰ ਕੌਰ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਡ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਹਾਏ ਹਾਏ, ਨਗਰ ਕੌਂਸਲ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਮਰਗੀ ਐਮਐਲਏ ਹਾਏ ਹਾਏ, ਮਰਗੀ ਐਮਐਲਏ ਹਾਏ ਹਾਏ, ਨਗਰ ਕੌਂਸਲ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਬਲਜਿੰਦਰ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਪ੍ਰੀਤ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਪ੍ਰੀਤ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸੱਚਾਈ ਹੈ ਕਿ ਅਸੀਂ ਐਮਐਲਏ ਨੂੰ ਨਹੀਂ ਜਾਣਦੇ ਸੀ, ਅਸੀਂ ਗੁਰਪ੍ਰੀਤ ਚੇਅਰਮੈਨ ਨੂੰ ਜਾਣਦੇ ਸੀ। ਉਹ ਸਾਡੀ ਮੰਡੀ ਦੀ ਕੁੜੀ ਸੀ, ਸਾਡੇ ਕੋਲੇ ਆਈ, ਉਹਨੇ ਵੋਟਾਂ ਮੰਗੀਆਂ, ਅਸੀਂ ਫੁੱਲ ਸਪੋਰਟ ਕਰੀਏ। ਦੋ ਵਾਰੀ ਅਸੀਂ ਬਲਜਿੰਦਰ ਕੌਰ ਨੂੰ ਜਿਤਾਇਆ, ਪਰ ਅਸੀਂ ਸਾ- ਉਸ ਚਿੱਟੇ ਦਾ ਕੋਈ ਅਸਰ ਨਹੀਂ ਹੋਇਆ। ਅਸੀਂ ਨਰਕ ਦੇ ਵਿੱਚ ਹੀ ਬੈਠੇ ਹਾਂ। ਸਾਡਾ ਹੀ ਸਾਡੀ ਐਮਐਲਏ ਤੱਕ ਕੋਈ ਜਾਣ ਪਹਿਚਾਣ ਸੀ? ਅਸੀਂ ਸਿਰਫ ਗੁਰਪ੍ਰੀਤ ਚੇਅਰਮੈਨ ਨੂੰ ਜਾਣਦੇ ਸੀ। ਉਹ ਗਲੀ ਦੇ ਵਿੱਚ ਆਉਂਦੀ ਸੀ, ਸਭ ਦੇ ਘਰ ਘਰ ਗਈ ਆ, ਵੋਟਾਂ ਮੰਗੀਆਂ, ਸਭ ਨੇ ਵੋਟਾਂ ਪਾਈਆਂ। ਮੈਂ ਖੁਦ ਆਮ ਆਦਮੀ ਪਾਰਟੀ ਦੀ ਸਪੋਰਟ ਕਰੀ ਹੈ, ਪੂਰੀ ਫੁੱਲ ਸਪੋਰਟ ਕਰੀ ਹੈ। ਦੋ ਵਾਰੀ ਐਮਐਲਏ ਬਣਾਤੀ, ਬਦਲਾਅ ਲਿਆਂਦਾ ਸੀ ਚੰਗੇ ਕੰਮ ਲਈ, ਪਰ ਆਈ ਨਹੀਂ ਪਤਾ ਸੀ ਵੀ ਉਦੋਂ ਵੀ ਮਾੜਾ ਹਾਲ ਹੋਊਗਾ। ਇਹਦੇ ਨਾਲੋਂ ਤਾਂ ਫਿਰ ਪਹਿਲਾਂ ਵਾਲੀਆਂ ਸਰਕਾਰਾਂ ਹੀ ਚੰਗੀਆਂ ਸੀਗੀਆਂ। ਕਮ ਸੇ ਕਮ ਸਾਫ਼ ਸਫਾਈ ਤਾਂ ਸੀਗੀ, ਇੰਨਾ ਪਾਣੀ ਤਾਂ ਨਹੀਂ ਖੜਦਾ ਸੀ। ਚਾਰ ਸਾਲ ਹੋ ਗਏ ਇਹਨਾਂ ਨੂੰ ਬਣਿਆ ਨੂੰ। ਚਾਰ ਸਾਲਾਂ ਦੇ ਸਾਰੇ ਲੋਕ ਜ਼ਿੰਦਗੀ ਨਰਕ ਦੇ ਵਿੱਚ ਗੁਜ਼ਾਰ ਰਹੇ ਆ। ਇੱਥੇ ਬੀਬੀਆਂ ਬੈਠੀਆਂ, ਉਹ ਪੈਨਸ਼ਨ ਨੂੰ ਵੀ ਰੋਈ ਜਾਂਦੀਆਂ, ਕਹਿੰਦੇ ਐਤਕੀ ਮਹੀਨੇ ਦੀ ਪੈਨਸ਼ਨ ਵੀ ਨਹੀਂ ਆਈ।
ਪਾਣੀ ਵਿੱਚ ਇੰਨਾ ਜ਼ਿਆਦਾ ਬੁਰਾ ਹਾਲ ਹੈ ਕਿ ਹਰ ਕੋਈ ਡਿੱਗ ਕੇ ਜਾਂਦਾ ਉੱਥੇ। ਐਡੇ ਐਡੇ ਟੋਏ ਬਣੇ ਹੋਏ ਆ, ਪਈ- ਪੀਣ ਵਾਲਾ ਪਾਣੀ ਤਾਂ ਨਹੀਂ ਸਾਫ਼ ਆਉਂਦਾ, ਸਾਰਾ ਪਾਣੀ ਮਿਕਸ ਹੋ ਕੇ ਗੰਦਾ ਪਾਣੀ ਆਉਂਦਾ ਹੈ। ਸੀਵਰੇਜ ਦਾ ਪਾਣੀ ਮਿਕਸ ਹੁੰਦਾ ਵਿੱਚ ਉਹਦੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਰਗੀ ਐਮਐਲਏ ਬਲਜਿੰਦਰ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀ ਨਹੀਂ ਸੁਣਦੀ, ਹਾਏ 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 ਹਾਏ। ਸਾਡੀ ਨਹੀਂ ਸੁਣਦੀ, ਹਾਏ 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 ਹਾਏ। ਸਾਡੀ ਨਹੀਂ ਸੁਣਦੀ, ਹਾਏ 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 ਹਾਏ। ਐਮਐਲਏ ਬਲਜਿੰਦਰ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਬਲਜਿੰਦਰ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਹਿਣ ਨੂੰ ਤਾਂ ਐਮਸੀ ਬਹੁਤ ਹੈ, ਇਸ ਰੋਡ ਤੋਂ ਵੀ ਐਮਸੀ ਬਹੁਤ ਟੱਪਦੇ ਆ, ਕਿਉਂਕਿ ਰਾਧਾ ਸੁਆਮੀ ਦਾ ਡੇਰਾ ਹੈ ਇੱਧਰ। ਬਹੁਤ ਹੀ ਐਮਸੀ ਰਾਧਾ ਸੁਆਮੀ ਨੂੰ ਮੰਨਦੇ ਆ। ਉਹ ਉਲਟਾ ਗੱਲਾਂ ਕਰ ਦਿੰਦੇ ਆ, ਇਹ ਸੜਕ ਪਹਿਲਾਂ ਬਣਦੀ ਸੀ, ਬਣਨ ਨਹੀਂ ਦਿੱਤੀ। ਮੈਂ ਉੱਥੇ ਕਮੇਟੀ ਦੇ ਅਸੀਂ ਗਏ ਸੀ, ਨਾਲ ਸਾਡੀ ਵਾਰਡ ਦੀ ਐਮਸੀ ਵੀ ਸੀਗੀ, ਸਾਰੀ ਗਈ ਸੀ। ਅਸੀਂ ਉੱਥੇ ਇਹ ਗੱਲ ਕਹੀ ਹੈ ਵੀ ਦਿਖਾਓ ਤੁਹਾਨੂੰ ਕਿਹਨੇ ਸੜਕ ਬਣਾਉਣ ਤੋਂ ਰੋਕਿਆ ਸੀਗਾ। ਇਹ ਤੁਸੀਂ ਵਾਧੂ ਦੀਆਂ ਝੂਠੀਆਂ ਅਫਵਾਹਾਂ ਬਣਾਉਣੇ ਹੋ ਕਿ ਇੱਥੇ ਟੈਂਡਰ ਹੋਇਆ ਵਾ ਸੀਗਾ, ਟੈਂਡਰ ਤੁਸੀਂ ਅਹ, ਇੱਥੇ ਰਿਜੈਕਟ ਕਰਾਇਆ, ਸੜਕ ਬਣਨ ਨਹੀਂ ਦਿੱਤੀ। ਸੜਕ ਬਣਨੀ ਨਹੀਂ ਸੀਗੀ, ਸੜਕ ਸਿਰਫ ਡਿਪਟੀ ਅੰਕਲ ਕੇ ਘਰ ਤੱਕ ਹੀ, ਉੱਥੋਂ ਜਿੱਥੋਂ ਤੱਕ ਬਣੀ ਹੈ ਉੱਥੋਂ ਤੱਕ ਹੀ ਬਣਨੀ ਸੀ, ਉਹਨਾਂ ਕੀ ਟੈਂਡਰ ਸੀਗਾ। ਜਦੋਂ ਸੜਕ ਬਣ ਰਹੀ ਸੀ, ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਸਾਰੀ ਗਲੀ ਇਕੱਠੀ ਹੋ ਕੇ ਉੱਥੇ ਗਏ ਆ ਵੀ ਇਹ ਤੁਸੀਂ ਗਲਤ ਕੀਤਾ, ਉਧਰੋਂ ਲਿਆ ਕੇ ਸੜਕ ਬਣਾਈ ਹੈ, ਟੋਟਿਆਂ ਦੇ ਵਿੱਚ ਸੜਕ ਕਦੇ ਵੀ ਨਹੀਂ ਬਣਦੀ ਹੁੰਦੀ ਕਿਉਂਕਿ ਮੇਨ ਰੋਡ ਹੈ। ਜਦੋਂ ਅਸੀਂ ਉੱਥੇ ਇਕੱਠੇ ਹੋ ਕੇ ਗਏ ਆ, ਖੁਦ ਜਿਹੜੇ ਉੱਥੇ ਮਿਸਤਰੀ ਲੱਗੇ ਹੋਏ ਸੀ ਉਹਨਾਂ ਨੇ ਸਾਨੂੰ ਆਪ ਇਹ ਗੱਲ ਕਹੀ ਹੈ, ਕਹਿੰਦੇ ਬੀਬਾ ਹੁਣ ਤਾਂ ਤੁਸੀਂ ਲੇਟ ਹੋ ਗਏ, ਸੜਕ ਇੱਥੋਂ ਤੱਕ ਹੀ ਬਣਨੀ ਸੀ, ਇੱਥੇ ਤੱਕ ਬਣ ਚੁੱਕੀ ਹੈ। ਇਹ ਵਾਧੂ ਗੁੰਮਰਾਹ ਕੀਤਾ ਜਾਂਦਾ ਐਮਸੀਆਂ ਵੱਲੋਂ, ਕਮੇਟੀ ਮੈਂਬਰਾਂ ਵੱਲੋਂ, ਸਾਰਿਆਂ ਵੱਲੋਂ ਕਿਹਾ ਜਾਂਦਾ ਨਗਰ ਕੌਂਸਲ ਵੱਲੋਂ ਕਿ ਸੜਕ ਬਣਦੀ ਸੀ, ਉਹਨੂੰ ਰੋਕਿਆ ਗਿਆ। ਕੋਈ ਸੜਕ ਨਹੀਂ ਬਣਦੀ ਸੀ, ਕੋਈ ਕਿਸੇ ਨੇ ਸਟੇ ਨਹੀਂ ਲਈ ਹੋਈ, ਟੈਂਡਰ ਪਾਸ ਹੋ ਗਿਆ, ਸਭ ਕੁਝ ਹੋਇਆ ਪਿਆ। ਹੁਣ ਇਹਨਾਂ ਦੀ ਇੱਕ ਨਲਾਇਕੀ ਕਰਕੇ ਨਹੀਂ ਕੰਮ ਹੋ ਰਿਹਾ। ਸਾਨੂੰ ਨਹੀਂ ਪਤਾ ਕਿ ਇਹ ਪੋਲੀਟੀਕਲ ਪ੍ਰੈਸ਼ਰ ਕਰਕੇ ਨਹੀਂ ਕੰਮ ਹੋ ਰਿਹਾ ਜਾਂ ਨਗਰ ਕੌਂਸਲ ਨਹੀਂ ਕੰਮ ਕਰ ਰਹੀ। ਅਸੀਂ ਤਾਂ ਸੜਕ ਦੇ ਵਿੱਚ ਵਾਸੀ ਹਾਂ, ਇੱਥੋਂ ਦੇ ਰਹਿਣ ਵਾਲੇ ਹਾਂ, ਸਾਡੀ ਸੜਕ ਦਾ ਕੰਮ ਨੂੰ ਪੂਰਾ ਕੀਤਾ ਜਾਵੇ। ਜਿੰਨੇ ਸੀਵਰੇਜ ਗਲੀ ਦੇ ਵਿੱਚ ਬਣੇ ਹੋਏ ਆ, ਸਾਰੇ ਸੀਵਰੇਜ ਦੀ ਸਫਾਈ ਕਰਾਈ ਜਾਵੇ ਤਾਂ ਜੋ ਕਿਸੇ ਦੇ ਘਰਾਂ ਦੇ ਵਿੱਚ ਬੈਕ ਪਾਣੀ ਨਾ ਵੱਜੇ। ਬੁਰਾ ਹਾਲ ਹੈ, ਜੇ ਕੋਈ ਫਲੱਸ਼ ਜਾ ਕੇ ਆ ਜਾਂਦਾ ਨਾ, ਸੀਵਰ ਦਾ ਪਾਣੀ ਨਹੀਂ ਨਿਕਲਦਾ ਉੱਥੋਂ, ਫਲੱਸ਼ ਨਹੀਂ ਸਾਫ਼ ਹੁੰਦੀ, ਪਾਣੀ ਬੈਕ ਹੈ ਸਭ ਦੇ ਘਰਾਂ ਦੇ ਵਿੱਚ। ਗੰਦਗੀ ਦੇ ਵਿੱਚ ਬੈਠੇ ਆ ਅਸੀਂ ਸਾਰੇ। ਕੱਲ ਹੁਣ ਕਮੇਟੀ ਮੈਂਬਰ ਆਏ ਆ, ਮੇਰਾ ਵੱਸ ਨਹੀਂ ਚੱਲਿਆ ਕਿਉਂਕਿ ਮੈਂ ਬਹੁਤ ਪਿੱਛੇ ਰਹਿ ਗਈ। ਜਿਹੜੇ ਲੋਕ ਉੱਥੇ ਬੈਠੇ ਸੀ ਅੱਗੇ ਕੋਲ, ਚਲੋ ਕੁਝ ਲੋਕਾਂ ਨੂੰ ਇਹ ਹੁੰਦਾ ਵੀ ਬੋਲਿਆ ਵੀ ਨਹੀਂ ਜਾਂਦਾ ਹੁੰਦਾ, ਬਾਕੀ ਇੰਨੀ ਨੌਲੇਜ ਵੀ ਨਹੀਂ ਹੁੰਦੀ। ਕਮੇਟੀ ਮੈਂਬਰਾਂ ਨੂੰ ਸਾਰਿਆਂ ਨੂੰ ਇੱਥੇ ਜਸਵਿੰਦਰ ਵਰਗਿਆਂ ਨੂੰ ਗੱਡੀ ਖੜਾ ਕੇ ਜੇਈ ਨੂੰ ਆਏ ਕਹਿਣਾ ਸੀ ਪਾਣੀ ਦੇ ਵਿੱਚ ਦੀ ਟੱਪ, ਆਪ ਤਾਂ ਉਹ ਗੱਡੀ ਲੈ ਕੇ ਪਾਣੀ ਦੇ ਵਿੱਚ ਦੀ ਲੰਘਿਆ ਤੇ ਅਸੀਂ ਇਹ ਪਾਣੀ ਵਿੱਚ ਦੀ ਤੁਰ ਕੇ ਟੱਪਦੇ ਆ, ਸਾਡੇ ਬੱਚੇ ਤੁਰ ਤੁਰ ਕੇ ਟੱਪਦੇ ਆ ਤੇ ਵਿੱਚ ਦੀ।
ਬਹੁਤ ਬੁਰਾ ਹਾਲ ਹੈ ਇੱਥੇ ਸਾਡਾ। ਅਸੀਂ ਨਰਕ ਭਰੀ ਜ਼ਿੰਦਗੀ ਗੁਜ਼ਾਰ ਰਹੇ ਹਾਂ। ਸਾਡਾ ਕੋਈ ਜੀ ਨਹੀਂ ਕਰਦਾ ਇੱਥੇ ਧਰਨੇ ਲਾਉਣ ਨੂੰ। ਆਪਦੇ ਕੰਮ ਛੱਡ ਕੇ ਸਾਰੇ ਬੈਠੇ ਆ ਇੱਥੇ, ਸਾਰੇ ਕੰਮਾਂ ਕਾਰਾਂ ਵਾਲੇ ਆ। ਕਿਸੇ ਦੇ ਕੋਈ ਇਹ ਨਹੀਂ ਹੈਗਾ ਵੀ ਘਰੇ ਕੋਈ ਕਰੋੜਪਤੀ ਹੈ ਵੀ ਹਾਂ ਵਾਧੂ ਪੈਸਾ ਪਿਆ ਹੈ। ਸਾਰੇ ਕੰਮ ਛੱਡ ਕੇ ਬੈਠੇ ਆ ਇੱਥੇ। ਲੈ ਛਿੱਲੋ, ਬੋਲੋ ਸਾਰੇ ਨੇ ਮਾਰੀ ਬੈਠੇ ਰੱਖ ਕੇ।
ਆਖੋ ਵੀ ਇਹ ਦੋ ਸਕੂਲ ਨੇ, ਆਖੋ ਉਹਨੂੰ ਸਕੂਲ ਤੋਂ ਕਰੋ, ਦੋ ਸਕੂਲ ਵੀ ਬੋਲ, ਆਖੋ ਆਵੇ ਪ੍ਰਧਾਨ ਇੱਥੇ ਉਹਨਾਂ ਦਾ।
ਇਹੀ ਤਾਂ ਕਹਿੰਦੇ ਆ ਵੀ ਦੋ ਸਕੂਲ ਵੀ ਹੈ ਇੱਥੇ, ਡੀਏਵੀ ਸਕੂਲ, ਸਟਾਰ ਪਲੱਸ ਸਕੂਲ, ਦੋ ਸਕੂਲ ਕਿਉਂ, ਤਿੰਨ ਸਕੂਲ ਹੈ। ਜਿਹੜਾ ਬੰਗੀ ਸਕੂਲ ਹੈ, ਗਵਰਨਮੈਂਟ ਸਕੂਲ ਹੈ, ਉਹ ਵੀ ਬੱਚੇ ਇੱਥੋਂ ਦੀ ਟੱਪਦੇ, ਉਹਨਾਂ ਦੀਆਂ ਵੈਨਾਂ ਵੀ ਇੱਥੋਂ ਟੱਪਦੀਆਂ। ਇਸ ਰੋਡ ਤੇ ਤਿੰਨ ਸਕੂਲ ਪੈਂਦੇ ਆ। ਬਠਿੰਡਾ ਰੋਡ ਹੈ, ਕੋਟ ਸ਼ਮੀਰ ਜਾਣ ਵਾਲੀਆਂ, ਕੋਟ ਬਖਤੂ ਜਾਣ ਵਾਲੀਆਂ, ਦਸ ਪਿੰਡ ਲੱਗਦੇ ਆ ਸੜਕ ਨੂੰ, ਪਰ ਕੋਈ ਅਸਰ ਨਹੀਂ। ਪਿੰਡਾਂ ਦੇ ਲੋਕ ਜੋ ਸਾਡੀ ਸੜਕ ਉੱਤੋਂ ਦੀ ਪਾਣੀ ਵੇਦੀ ਟੱਪਦੇ ਆ, ਨਾਲੇ ਉਹ ਸਾਨੂੰ ਗਾਲਾਂ ਦੇ ਕੇ ਜਾਂਦੇ ਆ, ਨਾਲੇ ਛਿੱਟੇ ਪਾ ਕੇ ਜਾਂਦੇ ਆ ਸਾਰੇ ਲੋਕਾਂ ਦੇ ਉੱਤੇ। ਪਰ ਅੱਜ ਪਿੰਡਾਂ ਦੇ ਲੋਕ ਵੀ ਇਹ ਗੱਲ ਕਹਿ ਕੇ ਗਏ ਆ, ਕਹਿੰਦੇ ਅਸੀਂ ਤੁਹਾਡੇ ਨਾਲ ਖੜੇ ਆ, ਤੁਸੀਂ ਇਸ ਸੰਘਰਸ਼ ਨੂੰ ਲਗਾਤਾਰ ਜਾਰੀ ਰੱਖੋ। ਬਾਕੀ ਭੈਣੋ, ਸਾਰੇ ਲ- ਨਗਰ ਨਿਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਇਹ ਨਾ ਸੋਚਿਓ ਵੀ ਕਿ ਅੱਜ ਬਹਿ ਕੇ ਅੱਜ ਹੀ ਹੱਲ ਹੋ ਜਾਊਗਾ। ਇਹ ਸੰਘਰਸ਼ ਦਾ ਰੂਪ ਲੰਬਾ ਜਾਊਗਾ। ਇਹਨੂੰ ਹੋ ਸਕਦਾ ਹੈ ਸ਼ਾਮ ਤੱਕ ਆਪਾਂ ਇਹਨੂੰ ਟੈਂਟ ਲਾ ਕੇ ਦਿਨ ਰਾਤ ਦਾ ਧਰਨਾ ਕਰਨਾ ਪਵੇ, ਕਿਉਂਕਿ ਆਏ ਕੋਈ ਹੱਲ ਨਹੀਂ ਹੁੰਦਾ, ਇੱਕ ਦਿਨ ਲਾ ਕੇ ਨਹੀਂ ਹੱਲ ਹੁੰਦਾ। ਦੋ ਦਿਨ ਤਾਂ ਪਹਿਲਾਂ ਵੀ ਲਾਇਆ ਸੀ ਆਪਾਂ ਧਰਨਾ, ਉਦੋਂ ਵੀ ਆਪਾਂ ਨੂੰ ਤਿੰਨ ਮਹੀਨਿਆਂ ਦਾ ਟਾਈਮ ਦਿੱਤਾ ਸੀ, ਤਿੰਨ ਮਹੀਨਿਆਂ ਦੇ ਵਿੱਚ ਹੱਲ ਹੋ ਜਾਊਗਾ, ਪਰ ਕੋਈ ਹੱਲ ਨਹੀਂ ਹੋਇਆ। ਉਹਨਾਂ ਗੱਲਾਂ ਨੂੰ ਛੇ ਮਹੀਨੇ ਬੀਤ ਗਏ। ਮਈ ਦੀ ਗੱਲ ਆ, ਉਹ ਪੂਰੇ ਮੀਂਹ ਦੇ ਵਿੱਚ ਬੈਠੇ ਸੀਗੇ। ਕਹਿ ਕੇ ਤਾਂ ਹੁਣ ਵੀ ਕੱਲ ਗਏ ਆ, ਸਾਨੂੰ ਅੱਠ ਦਿਨ ਦੇ ਦਿਓ, ਅਸੀਂ ਮੰਗਲਵਾਰ ਤੱਕ ਹੱਲ ਕਰ ਦਾਂਗੇ, ਪਰ ਕੋਈ ਹੱਲ ਨਹੀਂ ਹੈਗਾ। ਅਸੀਂ ਕਿਹਾ ਮੰਗਲਵਾਰ ਨਹੀਂ ਮਿਲਦਾ, ਤੁਸੀਂ ਕੰਮ ਸ਼ੁਰੂ ਕਰ ਦਿਓ, ਫਿਰ ਅਸੀਂ ਆਪਦਾ ਧਰਨਾ ਚੱਕ ਲਾਂਗੇ।
ਪਹਿਲਾਂ ਮਿੱਠੀ ਗੋਲੀਆਂ ਦੇ ਗਿਆ ਕਈ ਦਸ ਦਿਨਾਂ ਨਾਲ ਹੋ ਜਾਏਗੀ ਸੜਕ। ਹੁਣ ਲੈਂਦੇ ਨਹੀਂ ਆਪਾਂ।
हाँ।
ਭਾਵੇਂ ਦੋ ਜਣੇ ਨੇ ਬੈਠੇ ਵਾਰੀ ਨਾਲ।
ਔਕੜ ਉੱਥੇ ਹੀ ਹੈ ਨਾ।
ਐਮਸੀ ਆਂਟੀ, ਬੋਲੋ ਦੀਦੀ ਤੁਸੀਂ।
ਪਹਿਲਾਂ ਉੱਠਿਆ ਕਿਉਂ ਹੀ? वो तो मीठी गोलियां दे गया और वो तेजी प्रधान का कपड़ा चिट्टा खराब हो गया गारा में गार। तेजी की पैर चिट्टा कपड़ा गारा में पट्टे से को उधर खराब हो गया।
ਬੋਲੋ ਦੀਦੀ, ਬੋਲ ਦੋ ਥੋੜਾ।
ਮੈਂ ਤਾਂ ਗੱਲ ਵੀ ਹੁਣ ਨਹੀਂ ਕਰਨੀ। ਟੈਲਾਂ ਭਰਾ ਲਏ ਅਸੀਂ ਤਾਂ ਗਵਾਂਢੀਆਂ ਨੇ। ਉਹ ਕਹਿੰਦਾ ਭਰਾ ਦਿੰਦੇ, ਪਰ ਉਹਨੇ ਹਜੇ ਤੱਕ ਟੈਲਾਂ ਨਹੀਂ ਭਰਾਈਆਂ। ਮੈਂ ਆਖਿਆ ਵੀ ਚਲੋ ਕੰਮ ਹੋ ਗਿਆ, ਸ਼ੁਰੂ ਕਰਵਾ ਦਈਏ, ਪਰ ਉਹਨੇ ਪਰ ਜਿਹੜਾ ਸੋਮਵਾਰ ਨਾ ਉਹਨੇ ਸੋਮਵਾਰ ਨੂੰ ਟੈਲਾਂ ਭਰਾਈਆਂ, ਮੰਗਲਵਾਰ ਵੀ ਦੇਖ ਲਾ, ਬੁੱਧਵਾਰ ਵੀ ਹੱਥ ਫੜ ਕੇ ਆ ਗਿਆ। ਕਿਤੇ ਤੁਹਾਨੂੰ ਨਿਕਲਣ ਨੂੰ ਜੀ ਨਹੀਂ ਕਰਦਾ ਹੈਗਾ।
ਕੋਈ ਵਿਹਲਾ ਨਹੀਂ ਹੈਗਾ ਧਰਨਿਆਂ ਵਾਸਤੇ। ਹੁਣ ਸਾਰੀ ਮੰਡੀ ਦੇ ਵਿੱਚ ਡੱਕਦੇ ਹੈਗੇ, ਸਾਰੀ ਮੰਡੀ ਨੂੰ ਇੱਥੇ ਥਾਂ ਮਿਲਣਾ ਚਾਹੀਦਾ ਗਾ।
ਇੱਧਰ ਜੋ ਮਾਰ।
ਕੋਈ ਇੱਧਰ ਵੀ ਤੇ ਉਹ ਤਾਂ ਹਟ ਕੇ ਕਹਿੰਦੇ ਤੇ ਧਰਨਾ ਲਾਓ, ਧਰਨਾ ਲਾਓ, ਅਸੀਂ ਇੱਧਰ ਵੀ ਧਰਨਾ ਲਾ ਰਹੇ ਆ, ਅਸੀਂ ਸਾਰੇ ਬੈਠੇ ਹਾਂ, ਕੋਈ ਮਸਲੇ ਦਾ।
ਹੈਲੋ, ਹਾਂਜੀ। ਨਹੀਂ, ਚੇਂਜ ਕਰ ਤਾ ਦਿੱਤਾ, ਚੇਂਜ ਕਰ ਤਾ ਦਿੱਤਾ। ਰਾਮਾਂ ਮੰਡੀ। ਠੀਕ ਆ, ਠੀਕ ਆ।
ਨਗਰ ਕੌਂਸਲ ਰਾਮਾ, ਨਗਰ ਕੌਂਸਲ ਰਾਮਾ, ਭਗਵੰਤ ਮਾਨ ਸਰਕਾਰ, ਸਾਡਾ ਏਕਾ, ਭਗਵੰਤ ਮਾਨ ਸਰਕਾਰ, ਪੰਜਾਬ ਸਰਕਾਰ, ਹਾਏ ਹਾਏ।
ਦੋ ਮਿੰਟ ਬੋਲੇਗਾ?
ਕੀ ਬੋਲਣਾ ਬੋਲਣਾ?
ਬਸ ਇਹਦੇ ਵਾਸਤੇ ਮਨਪ੍ਰੀਤ ਨੂੰ ਸੱਦ। ਉਹਨਾਂ ਦੋ ਮਿੰਟ ਹੀ ਬੋਲਦੇ।
ਹਾਂ ਹਾਂ, ਸਹੀ ਹੈ, ਬੋਲਣਾ ਜ਼ਰੂਰੀ ਹੈ।
ਠੀਕ।
ਇੱਥੇ ਆਈ ਮਾੜਾ ਜਿਹਾ। ਇੱਥੇ ਖੜ ਜਾ ਫਿਰ। ਦੋ ਗੱਲਾਂ ਬੋਲੀ ਮਾੜੀਆਂ ਜਿਹੀਆਂ, ਕੋੜੀਆਂ ਜਿਹੀਆਂ।
ਹੈਲੋ।
ਹੋਰ ਇੱਥੇ ਆ, ਇੱਥੇ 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 ਇੱਥੇ।
ਖੜ ਜਾ, ਖੜ ਜਾ।
ਇੱਥੇ ਆ ਕੇ ਦੋ ਕੋੜੀਆਂ ਗੱਲਾਂ ਬੋਲ।
ਉਹਦਾ ਮੋਟਰਸਾਈਕਲ ਕੋਈ ਨਾ।
ਓਏ ਕਰ ਦਾਂਗਾ।
ਓਏ ਆਪੇ ਟੱਪ ਜੂ ਯਾਰ।
ਬਣਾਈ ਨਾ ਮੈਨੂੰ।
ਇੱਥੇ ਆ।
ਹੂੰ, ਇੱਥੇ ਖੜ ਕੇ ਦੋ ਬੋਲਦੇ ਬਸ।
ਸਾਲਿਆ ਤਿਆਰ ਕਰ ਲਈਏ ਮਾੜੀ ਜਿਹੀ।
ਬੋਲਦੇ ਬੋਲਦੇ। ਨਾ ਨਾ, ਇੱਥੇ ਆ ਜਾ, ਜਲਦੀ ਆ ਜਾ। ਲੰਬੀ ਬਾਕੀ ਵੀਡੀਓ।
ਕੋਈ ਨਹੀਂ, ਕੋਈ ਨਹੀਂ।
ਇਹ ਸਾਡੇ ਐਮ ਐਲ ਏ ਜੀ ਦੀ ਸਫਲਤਾ ਜੀ, ਦਸ ਸਾਲ ਹੋ ਗਏ ਉਹਨਾਂ ਨੂੰ ਮੰਡੀ 'ਚ ਐਮ ਐਲ ਏ ਬਣਦੇ ਹੋਏ ਬਲਜਿੰਦਰ ਕੌਰ ਜੀਆਂ ਨੂੰ, ਕਦੇ ਆ ਕੇ ਉਹਨਾਂ ਨੇ ਇਹ ਰੋਡ ਦਾ ਹਾਲ ਨਹੀਂ ਦੇਖਿਆ। ਇਹ ਚਾਰ ਸਾਲ ਹੋ ਗਿਆ, ਇਕੱਲਾ ਉੱਧਰੋਂ ਰੋਡ ਬਣ ਗਿਆ, ਆਹ ਸਾਰਾ ਰੋਡ ਉਵੇਂ ਕੱਚਾ ਦਾ ਕੱਚਾ ਪਿਆ ਜੀ। ਸੀਵਰੇਜ ਦਾ ਬੁਰਾ ਹਾਲ ਹੈ ਜੀ, ਗੋਡੇ ਗੋਡੇ ਪਾਣੀ ਖੜ੍ਹ ਜਾਂਦਾ। ਇੱਥੇ ਆਉਣਾ ਜਾਣਾ ਬੱਚਿਆਂ ਦਾ ਬਹੁਤ ਮੁਸ਼ਕਲ ਹੋ ਜਾਂਦਾ ਜੀ। ਸਾਰੇ ਆ ਆ ਕੇ ਇੱਥੇ ਦਿੱਕਤ ਆਉਂਦੀ ਹੈ ਜੀ। ਕੋਈ ਕੋਈ ਬੱਚਾ ਡਿੱਗ ਜਾਂਦਾ, ਕੋਈ ਸਕੂਲ ਵਾਲਾ ਬੱਚਾ ਆ ਕੇ ਡਿੱਗਦਾ ਇੱਥੇ, ਕੋਈ ਬਜ਼ੁਰਗ ਡਿੱਗਦਾ ਜੀ। ਇਹ ਸਰਕਾਰ ਕੀ ਚਾਹੁੰਦੀ ਹੈ? ਕੋਈ ਵੱਡਾ ਹਾਦਸਾ ਹੋਵੇ ਇੱਥੇ, ਕੋਈ ਮਰ ਜੇ, ਜਾਂ ਫਿਰ ਸਰਕਾਰ ਦਾ ਕੋਈ ਹੱਲ ਕਰੂ। ਜੇ ਕੋਈ ਨਹੀਂ ਹੱਲ ਹੁੰਦਾ ਤਾਂ ਇੱਥੇ ਛੱਪੜ ਬਣਾ ਦੇਣ ਜੀ, ਹੋਰ ਕੀ ਕਰ ਸਕਦੇ ਆ। ਨਹੀਂ ਤਾਂ ਇਹਨੂੰ ਤਲਾਅ ਪੱਟ ਕੇ ਪੂਰਾ ਡੂੰਘਾ ਟੋਆ ਬਣਾ ਦਿਓ ਜੀ। ਇੱਥੇ ਰਹਿਣਾ ਰੂਹਣਾ ਲੋਕਾਂ ਦਾ ਬਹੁਤ ਦੁੱਭਰ ਹੋਇਆ ਪਿਆ, ਲੋਕ ਇੱਥੋਂ ਵਗ ਜਾਣ। ਇਹ ਸਰਕਾਰ ਇਹ ਚਾਹੁੰਦੀ ਹੈ ਵੀ ਇਹ ਇਲਾਕੇ 'ਚ ਸਰਕਾਰ ਨੇ ਇਹ ਵਿਕਾਸ ਕਰਨਾ ਵੀ ਆਹ ਨਗਰ 'ਚ ਕੋਈ ਰਵੇ ਨਾ। ਇਹ ਪੂਰਾ ਸਰਕਾਰ ਦਾ ਅਤੇ ਨੁਮਾਇੰਦਿਆਂ ਦਾ ਸਰਕਾਰੀ ਬੁਰਾ ਹਾਲ ਹੋਇਆ ਪਿਆ, ਨਗਰ ਕੌਂਸਲ ਦਾ ਬੁਰਾ ਹਾਲ ਹੈ। ਚਾਰ ਸਾਲਾਂ ਤੋਂ ਇੱਕ ਵਾਰ ਵੀ ਇੱਥੇ ਆ ਕੇ ਕੋਈ ਦੇਖ ਰੇਖ ਨਹੀਂ, ਕੁਛ ਨਹੀਂ, ਕੋਈ ਕੂੜਾ ਵਾਲਾ, ਕੋਈ ਸਫਾਈ ਵਾਲਾ ਨਹੀਂ ਆ ਰਿਹਾ ਜੀ। ਚਾਰ ਸਾਲਾਂ ਦਾ ਇਹ ਗਲੀ ਦਾ ਬਹੁਤ ਬੁਰਾ ਹਾਲ ਹੋਇਆ ਪਿਆ। ਟੋਇਆਂ ਨਾਲ, ਪਾਣੀ ਨਾਲ, ਗੰਦੇ ਸੀਵਰੇਜ ਦਾ ਪਾਣੀ, ਪੀਣ ਵਾਲਾ ਪਾਣੀ ਸਾਰਾ ਮਿਕਸ ਹੋ ਕੇ ਆਉਂਦਾ ਜੀ।
ਇਹ ਤਾਂ ਪਾਣੀ ਤੁਹਾਨੂੰ ਹੁਣ ਘੱਟ ਲੱਗ ਰਿਹਾ ਹੋਊਗਾ ਜੀ।
ਦੇਖੋ ਹਾਲਾਤ ਦੇਖੋ ਜੀ, ਵੀ ਇੱਥੋਂ ਤੋਂ ਲੈ ਕੇ ਵੀ ਕਿੱਦਾਂ ਕਿੰਨਾ ਪਾਣੀ ਹੈ ਜੀ।
ਇਹ ਸ਼ੁਰੂ ਤੋਂ ਲੈ ਕੇ ਉੱਥੋਂ ਲੈ ਕੇ ਉੱਥੋਂ ਤੱਕ ਅੱਗੇ ਭਰਿਆ ਹੁੰਦਾ ਫੁੱਲ ਜੀ। ਤੁਹਾਨੂੰ ਇਹ ਹੁਣੀ ਥੋੜਾ ਘੱਟ ਲੱਗ ਰਿਹਾ ਹੋਊਗਾ ਕੈਮਰੇ ਵਿੱਚ, ਪਰ ਇਹ ਪਾਣੀ ਇੱਥੋਂ ਲੈ ਕੇ ਉਹ ਧੁਰ ਤੱਕ ਪੂਰਾ ਪਾਣੀ ਭਰਿਆ ਹੀ ਹੁੰਦਾ ਜੀ। ਇਹਦੀ ਕੋਈ ਇਹਦੀ ਉਹ ਨਹੀਂ ਹੋ ਰਹੀ, ਨਾ ਇਹਦੀ ਕੋਈ ਸੁਣਵਾਈ ਹੋ ਰਹੀ ਹੈ ਜੀ। ਇੱਥੋਂ ਤਿੰਨ ਫੁੱਟ ਦਾ ਪਾਣੀ ਡੂੰਘਾ ਜੀ। ਬੱਚੇ ਰੋਜ਼ ਇੱਥੋਂ ਲੰਘਦੇ ਆ, ਰੋਜ਼ ਇੱਥੇ ਸਾਈਕਲ ਕੋਈ ਨਾ ਕੋਈ ਡਿੱਗਿਆ ਰਹਿੰਦਾ, ਕਿਸੇ ਦੇ ਸੱਟ ਵੱਜ ਜਾਂਦੀ ਹੈ, ਕਿਸੇ ਦੇ ਕੋਈ ਸਿਰ ਪਾੜ ਜਾਂਦਾ। ਇਹ ਚੀਜ਼ ਦਾ ਜ਼ਿੰਮੇਦਾਰ ਕੌਣ ਹੋਏਗਾ ਦੱਸੋ? ਗਲੀ ਵਾਲਿਆਂ ਨੂੰ ਸਾਰੇ ਜਾਣੇ ਕਹਿ ਦਿੰਦੇ ਤੁਸੀਂ ਇਹ ਗਲੀ ਨਹੀਂ ਬਣਵਾਉਂਦੇ, ਪਰ ਗਲੀ ਵਾਲੇ ਦੱਸੋ ਕੀ ਕਰਨ? ਅੱਜ ਗਲੀ ਵਾਲੇ ਸਾਰੇ ਉਹ ਧਰਨੇ ਤੇ ਬੈਠੇ ਹੋਏ ਨੇ। ਇਹ ਕਿਉਂ ਬੈਠੇ ਹੋਏ ਨੇ? ਕਿਉਂਕਿ ਸੀਵਰੇਜ ਦੇ ਪਾਣੀ ਕਰਕੇ, ਸੜਕਾਂ ਦੇ ਮੰਦੇ ਹਾਲ ਕਰਕੇ, ਸਾਰੇ ਟੋਏ ਟੋਏ ਜੀ। ਦੇਖੋ ਧੁਰ ਤੱਕ ਜੋ ਵੀ ਤੁਸੀਂ ਦੇਖੋਗੇ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਇਸ ਚੀਜ਼ ਦਾ ਹੱਲ ਕੀਤਾ ਜਾਵੇ। ਪੱਕਾ ਧਰਨਾ ਅੱਜ ਤੋਂ ਸਾਡੇ ਲਈ।
ਅੱਜ ਤੋਂ ਚਾਰ ਮਹੀਨੇ ਪਹਿਲਾਂ ਵੀ ਇਹ ਸਾਡਾ ਧਰਨਾ ਜਾਰੀ ਸੀਗਾ ਜੀ। ਸਰਕਾਰੀ ਨੁਮਾਇੰਦੇ ਆਏ, ਸਾਨੂੰ ਦਸ ਦਿਨਾਂ ਦਾ ਟਾਈਮ ਦੇ ਕੇ, ਮਿੱਠੀ ਗੋਲੀ ਦੇ ਕੇ ਸਾਡਾ ਕੋਈ ਕੰਮ ਨਹੀਂ ਸ਼ੁਰੂ ਕੀਤਾ, ਕੁਛ ਨਹੀਂ ਕੀਤਾ। ਤੁਹਾਡੀ ਕਹਿੰਦੇ ਦਸ ਦਿਨਾਂ 'ਚ ਸਾਰਾ ਰੋਡ ਕੰਪਲੀਟ ਹੋਣਾ ਜੀ, ਸਾਰਾ ਸੀਵਰੇਜ ਪਾਈਪਾਂ ਦਾ ਸਾਰਾ ਕੁਝ ਹੱਲ ਹੋਣਾ ਜੀ। ਚਾਰ ਮਹੀਨਿਆਂ ਦਾ ਕੋਈ ਹੱਲ ਨਹੀਂ ਹੋਇਆ। ਉਦੋਂ ਬਾਅਦ ਜੀ ਗਲੀ ਵਾਲਿਆਂ ਨੇ ਅੱਕ ਕੇ ਉਦੋਂ ਬਾਅਦ ਧਰਨਾ ਲਾਇਆ। ਹੁਣ ਧਰਨੇ ਦਾ ਸੰਘਰਸ਼ ਐਂ ਹੀ ਚੱਲੂ ਜਿੰਨਾ ਟਾਈਮ ਸਾਡਾ ਕੋਈ ਹੱਲ ਨਹੀਂ ਹੁੰਦਾ। ਕੋਈ ਸਰਕਾਰੀ ਨੁਮਾਇੰਦਾ ਆ ਕੇ ਕੋਈ ਮਿੱਠੀ ਗੋਲੀ ਦੇਵੇ, ਕੁਛ ਮਰਜ਼ੀ ਹੋਵੇ, ਸਾਡਾ ਸੰਘਰਸ਼ ਇਹੀ ਚਾਲੂ ਆ, ਜ਼ਰੂਰੀ ਰਹੂਗਾ। ਇਹ ਸਾਡਾ ਜਿੰਨਾ ਟਾਈਮ ਗਲੀ ਦਾ ਹੱਲ ਨਹੀਂ ਹੁੰਦਾ, ਉਨਾ ਟਾਈਮ ਇਹ ਸੰਘਰਸ਼ ਚੱਲੂ। ਸਾਰੀ ਗਲੀ ਧਰਨੇ ਤੇ ਬੈਠੀ ਹੋਊਗੀ ਜੀ।
ਗਾਹਾਂ ਤੋਂ ਘੁਮਾ ਲਿਆ ਤੇ ਐਂ ਲੈ ਗਿਆ।